ਦੇਖੋ ਅਜ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਖਜ਼ਾਨੇ ਦਾ ਕਰੋੜਾਂ ਰੁਪਏ ਖਰਚ ਕੇ ਬਠਿੰਡੇ ਦੇ ਵਿੱਚ ਕਰੈਲੀ ਕੀਤੀ ਕਾਦੇ ਲਈ ਕਹਿੰਦੇ ਜੀ 1125 ਕਰੋੜ ਦੀ ਵਿਕਾਸ ਕ੍ਰਾਂਤੀ ਆ ਪੋਸਟਰ ਜਾਰੀ ਹੋਇਆ ਤੇ ਪੋਸਟਰ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਫੋਟੋ ਦੇ ਪਿੱਛੇ ਜਿਹੜੀ ਇੱਕ ਵੱਡੀ ਫੋਟੋ ਹੈ ਉਹ ਸਾਰਾ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ ਦਾ ਕੀਤਾ ਹੋਇਆ ਵਿਕਾਸ ਹੈ ਮੁੱਖ ਮੰਤਰੀ ਸਾਹਿਬ ਦੀ ਤਕਲੀਆ ਮੁਰੇ ਹੱਥ ਜੋੜ ਕੇ ਫੋਟੋ ਚਪਕਾਤੀ ਜਿਵੇਂ ਆਟਾ ਦਾਲ ਸਕੀਮ ਬਾਦਲ ਸਾਹਿਬ ਵਾਲੀ ਤੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਚਪਕਾਤੀ ਜਿਹੜੀ ਤੀਰਥ ਯਾਤਰਾ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਉਹ ਤੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਚਿਪਕਾ ਦਿੱਤੀ ਮੁੱਖ ਮੰਤਰੀ ਸਾਹਿਬ ਤੁਹਾਡੇ ਕੋਲੇ ਆਪਣਾ ਪੰਜਾਬ ਨੂੰ ਦੱਸਣ ਲਈ ਕੁਝ ਹੈਗਾ ਕਿਉਂਕਿ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਉਣ ਲਈ ਪੰਜਾਬ ਦੇ ਪੈਸੇ ਦੀ ਬਰਬਾਦੀ ਹੋ ਰਹੀ ਹੈ ਕੀ ਹੋਇਆ ਬਾਹਰਲੇ ਸੂਬਿਆਂ 'ਚ ਹਜ਼ਾਰਾਂ ਕਰੋੜ ਪੰਜਾਬ ਦਾ ਖਰਚਤਾ ਜਹਾਜ਼ ਪੰਜਾਬ ਦਾ ਚਲਾਇਆ ਜ਼ਮਾਨਤਾ ਜ਼ਬਤ ਹੋਈਆਂ ਬਿਸਤਰੇ ਗੋਲ ਹੋਏ ਨੋਟਾਂ ਤੋਂ ਵੀ ਨੀਚੇ ਰਹਿ ਗਏ ਨੁਕਸਾਨ ਤਾਂ ਪੰਜਾਬੀਆਂ ਦਾ ਹੋਇਆ ਲੌ ਐਂਡ ਆਰਡਰ ਖਤਮ ਹੋ ਗਿਆ ਗੈਂਗਸਟਰਾਂ ਦਾ ਉਹ ਰਾਜ ਹੈ ਕਿਹਦਾ ਨੁਕਸਾਨ ਹੋਇਆ ਔਰ ਅੱਜ ਅਰਵਿੰਦ ਕੇਜਰੀਵਾਲ ਨੂੰ ਦਿਖਾਉਣ ਦੇ ਲਈ 90% ਚਾਹੇ ਪੀਆਰਟੀਸੀ ਦੀਆਂ ਬਸਾਂ ਹੋਣ ਚਾਹੇ ਪਨ ਵਸਤੀਆਂ ਹੋਣ ਚਾਹੇ ਉਹਨਾਂ ਦੇ ਮੁਲਾਜ਼ਮ ਹੋਣ ਇਨਸਪੈਕਟਰ ਸਬ ਇਨਸਪੈਕਟਰ ਹਲਕਿਆਂ ਚ ਡਿਊਟੀ ਲਾਈ ਕੇ ਲੋਕਾਂ ਨੂੰ ਧੱਕੇ ਨਾਲ ਬਿਠਾ ਕੇ ਲਿਆਓ ਨਰੇਗਾ ਵਰਕਰਾਂ ਨੂੰ ਧੱਕੇ ਨਾਲ ਬਿਠਾ ਕੇ ਕਿ ਜੀ ਅਰਵਿੰਦ ਕੇਜਰੀਵਾਲ ਨੂੰ ਇਕੱਠ ਦਿਖਾਉਣ ਫਿਰ ਰੈਲੀ ਦੇ ਉੱਤੇ ਨਿਜੀ ਕਰਨਾ ਪੰਜਾਬ ਦੀ ਗੱਲ ਕਰੋ ਨਾ ਜੇ ਇੰਨਾ ਪੈਸਾ ਫੂਕੀ ਦਿੱਤਾ ਅਕੇਜੀ ਸ਼੍ਰੋਮਣੀ ਅਕਾਲੀ ਦਲ ਮੇਰੇ ਤੇ ਪਰਿਵਾਰਕ ਤੌਰ ਤੇ ਨਿਸ਼ੇ ਹਮਲੇ ਕਰਦੇ ਨਹੀਂ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਹਮਲਾ ਨਹੀਂ ਕੀਤਾ ਤੁਹਾਡੇ ਪਰਿਵਾਰ ਨੇ ਤੁਹਾਡੀ ਅਸਲੀਅਤ ਦੱਸੀ ਹੈ ਜੇ ਕਾਊਂਟਰ ਕਰ ਸਕਦੇ ਹੋ ਤਾਂ ਕੋਈ ਗੱਲ ਉੱਥੇ ਕੋਈ ਫਿਰ ਬੀਬਾ ਹਰਸਿੰਦਰਤ ਕੌਰ ਬਾਦਲ ਤੇ ਅਕੇਜੀ ਐਤ ਕੀ ਹਰਾਉਣਾ ਉਹ ਭਾਈ ਸਾਹਿਬ ਹਰਾਉਣਾ ਤੇ ਜਿਟਾਉਣਾ ਇਹ ਲੋਕਾਂ ਨੇ ਹੈ ਬੀਬਾ ਹਰਸਿੰਦਰਤ ਕੌਰ ਬਾਦਲ ਨੂੰ ਬਠਿੰਡੇ ਵਾਲਿਆਂ ਨੇ ਤਿੰਨ ਵਾਰੀ ਲੋਕ ਸਭਾ ਚ ਭੇਜਿਆ ਲੋਕਾਂ ਨੇ ਭੇਜਿਆ ਦੋ ਵਾਰੀ ਵਜ਼ੀਰ ਬਣੇ ਲੋਕਾਂ ਦੇ ਸਤਕਾ ਬਣੇ ਪਰ ਹਾਂ ਤੁਹਾਨੂੰ ਮੈਂ ਚੈਲੰਜ ਕਰਦਾ ਕਿ ਜਿਸ ਤਰੀਕੇ ਦੀ ਤੁਹਾਡੀ ਕਾਰਗੁਜ਼ਾਰੀ ਹੈ ਆ ਹੁਣ ਐਮਪੀ ਚੋਣਾਂ ਆ ਗਈਆਂ ਨਾਲੇ 2.5 ਸਾਲ ਹੋ ਜਾਣਗੇ ਅੱਧ ਚ ਆ ਜਾਾਂਗੇ ਲੋ ਟੈਸਟ ਕਰਦੇ ਆ ਕਿ ਭਗਵੰਤ ਮਾਨ ਸਾਹਿਬ ਕਿੱਡੇ ਕ ਪਪੂਲਰ ਆ ਲੜ ਕੇ ਦੇਖ ਲੋ ਚੋਣ ਜੇ ਨਾ ਹਲਕਿਆਂ ਤੋਂ ਜਮਾਨਤ ਜੱਪਤ ਹੋ ਜੇ ਤੁਸੀਂ ਮੈਨੂੰ ਕਿਉਂ ਮਤਲਬ ਪੰਜਾਬ ਦੇ ਵਿੱਚ ਪੱਕੀਤਾ ਕੀ ਹੈ ਫਿਰ ਕਹਿੰਦੇ ਜੀ ਕੇਂਦਰ ਨੇ ਪੈਸਾ ਰੋਕ ਲਿਆ ਠੀਕ ਹੈ ਕੇਂਦਰ ਨੇ ਪੈਸਾ ਰੋਕ ਲਿਆ ਪਰ ਲੋਕਾਂ ਨੂੰ ਦੱਸੋ ਤਾਂ ਸਹੀ ਕਿਉਂ ਰੁਕਿਆ ਤੁਹਾਡੀ ਫੋਟੋਆਂ ਲਾਉਣ ਦੀ ਭੁੱਖ ਕਰਕੇ ਰੁਕਿਆ ਕੇਂਦਰ ਦਾ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਹੈ ਜਿਹੜਾ ਡਿਸਪੈਂਸਰੀਆਂ ਲਈ ਰੂਰਲ ਹੈਲਥ ਸਿਸਟਮ ਦੇ ਲਈ ਆਉਂਦਾ ਤੁਸੀਂ ਮੁਹੱਲਾ ਕਲੀਨਿਕਾਂ ਤੇ ਖਰਚਿਆ ਆਪਣੀਆਂ ਫੋਟੋਆਂ ਲਾਈਆਂ 10x12 ਦਾ ਫੇਲ ਮਾਡਲ ਅਰਵਿੰਦ ਕੇਜਰੀਵਾਲ ਦਾ ਪੈਰਾਸੈਟਾ ਮੋਲ ਦੀ ਦੁਕਾਨ ਉਹ ਤਾਂ ਪੈਸਾ ਰੁਕਿਆ ਦੱਸੋ ਲੋਕਾਂ ਫਿਰ ਕਹਿੰਦੇ ਜੀ ਕੇਂਦਰ ਨਹੀਂ ਚਾਹੁੰਦਾ ਕਿ ਪੰਜਾਬ ਨਸ਼ਾ ਮੁਕਤ ਹੋਵੇ ਮੁਹੱਲਾ ਕਲੀਨਿਕਾਂ ਨੇ ਕਰਨਾ ਪੰਜਾਬ ਨਸ਼ਾ ਮੁਕਤ ਹਾਈ ਕੋਰਟ ਨੇ ਤਾਂ ਤੁਹਾਡੇ ਤੇ ਇਹਦਾ ਇਲਜ਼ਾਮ ਲਾਤਾ ਕਿ ਪੰਜਾਬ ਚ ਨਸ਼ਾ ਹੀ ਤੁਸੀਂ ਵਕਾਰਿਓ ਤੁਹਾਡੀ ਸਰਕਾਰ ਵਕਾਰੀ ਸਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਭ੍ਰਸ਼ਟ ਪਾਰਟੀਆਂ ਐਕਸਾਈਜ਼ ਘਟਾਲੇ ਚ 338 ਕਰੋੜ ਦੇ ਕੱਪੜੇ ਦੇ ਸਬੂਤ ਮਿਲੇ ਨੇ ਗੱਲਾਂ ਕਿਹੜੀਆਂ ਕਰਦੇ ਤੇ ਨਿੱਜੀ ਹਮਲੇ ਨਿੱਜੀ ਹਮਲੇ ਜੇ ਪੰਜਾਬ ਦੇ ਵਿੱਚ ਕਿਸੇ ਨੇ ਸ਼ੁਰੂ ਕੀਤੇ ਤਾਂ ਭਗਵੰਤ ਮਾਨ ਸਾਹਿਬ ਤੁਸੀਂ ਸ਼ੁਰੂ ਕੀਤੇ ਕਿਹਨੇ ਪਾਈਆਂ ਕਿੱਕਲੀਆਂ ਕਿਹੜਾ ਕਹਿੰਦਾ ਸੀ ਲੀਡਰਾਂ ਨੂੰ ਪਤੀਲੇ ਵਾਂਗੂ ਮਾਂਜ ਕੇ ਸਿੱਟ ਦਿਓ ਬੱਟੇ ਮਾਰੋ ਰੋੜੇ ਮਾਰੋ ਇਹ ਤੁਸੀਂ ਸ਼ੁਰੂ ਕੀਤਾ ਅੱਜ ਤੁਹਾਡੇ ਤੇ ਪੁੱਠਾ ਪੈ ਗਿਆ ਤੇ ਹੁਣ ਤੁਸੀਂ ਚੀਕ ਮਾਰਦੇ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲਈ ਕੰਮ ਕਰੋ ਜੋ ਲੋਕਾਂ ਨਾਲ ਵਾਅਦੇ ਕੀਤੇ ਨੇ ਕੰਮ ਕਰੋ ਤੁਹਾਡੀ ਪੰਜਾਬ ਨੂੰ 2 ਸਾਲਾਂ ਦੇ ਵਿੱਚ ਇੱਕ ਵੀ ਜਿਹੜੀ ਨਿਸ਼ਾਨੀ ਹੈ ਉਹ ਦੱਸੋ ਸਕੀਮਾਂ ਪੁਰਾਣੀ ਸਰਕਾਰ ਦੀਆਂ ਆ ਡਵੈਲਪਮੈਂਟ ਪੁਰਾਣੀ ਸਰਕਾਰ ਦੀ ਫੋਟੋਆਂ ਪੁਰਾਣੀ ਸਰਕਾਰ ਦੀਆਂ ਡਵੈਲਪਮੈਂਟ ਦੀਆਂ ਆਪਣੀ ਫੋਟੋ ਲਾ ਕੇ ਕਰੋੜਾਂ ਰੁਪਇਆ ਫੂਕਤਾ 60 ਹਜ਼ਾਰ ਕਰੋੜ ਦੇ ਕਰੀਬ ਕਰਜ਼ਾ ਚੜ ਗਿਆ 2 ਸਾਲ 'ਚ ਤੁਹਾਡੇ ਝੂਠ ਦਾ ਤੁਹਾਡੀਆਂ ਗੱਲਾਂ ਦਾ ਸਕੂਲਾਂ 'ਚ ਛੁੱਟੀ ਕਰਾ ਦਿੰਨੇ ਹੋ ਕਿ ਮੁੱਖ ਮੰਤਰੀ ਦੀ ਸਿਕਿਉਰਿਟੀ ਨੂੰ ਰੱਖਣਾ ਇਹ ਮਾਡਲ ਹੈ ਭੈਣ ਜੀ ਹੋਰੀ 20 20 25 25 ਗੱਡੀਆਂ ਬਿਨਾਂ ਕਿਸੇ ਅਹੁਦੇ ਤੋਂ ਐਡੀ ਸਕਿਉਰਟੀ ਲੈ ਕੇ ਘੁੰਮਦੇ ਨੇ ਇਹ ਮਾਡਲ ਹੈ ਖਜ਼ਾਨੇ ਤੇ ਬੋਝ ਪੰਜਾਬ ਦੇ ਤੇ ਐਸ਼ ਕਰੋ ਤੁਸੀਂ